Punjab ਦੇ ਵਿੱਚ ਚੋਣਾਂ ਦਾ ਬਿਗਲ ਵੱਜਣ ਸਾਰ ਹੀ ਵੱਖੋ-ਵੱਖ ਪਾਰਟੀਆਂ ਦੇ ਵੱਲੋਂ ਆਪਣੇ ਆਪਣੇ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਗਿਆ। ਉਹਨਾਂ ਉਮੀਦਵਾਰਾਂ ਦੇ ਵੱਲੋਂ ਆਪਣੀ ਚੋਣ ਮੁਹਿੰਮ ਨੂੰ ਵੀ ਤੇਜ਼ ਕੀਤਾ ਜਾ ਰਿਹਾ ਹੈ। Loksabha sangrur ਤੋਂ ਆਮ ਆਦਮੀ ਪਾਰਟੀ ਤੋਂ ਚੁਣੇ ਗਏ ਉਮੀਦਵਾਰ ਗੁਰਮੀਤ ਸਿੰਘ ਮੀਤ ਹੇਅਰ ਦੇ ਵੱਲੋਂ ਆਪਣੀ ਚੋਣ ਮੁਹਿੰਮ ਨੂੰ ਤੇਜ਼ ਕੀਤਾ ਗਿਆ। ਸੋ ਮੀਤ ਹੇਅਰ ਨੇ ਵਰਕਰਾਂ ਦੇ ਨਾਲ ਮੀਟਿੰਗ ਕੀਤੀ ਹੈ ਤੇ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਵੋਟ ਪਾਉਣ ਦੀ ਅਪੀਲ ਕੀਤੀ ਹੈ। ਇਸ ਮੌਕੇ ਤੇ ਉਹਨਾਂ ਨੇ ਕਈ ਵਾਰਡਾਂ ਦੇ ਵਸਨੀਕਾਂ ਦੀਆਂ ਮੁਸ਼ਕਿਲਾਂ ਵੀ ਸੁਣੀਆਂ ਤੇ ਜਲਦ ਹੀ ਉਹਨਾਂ ਨੂੰ ਹੱਲ ਕਰਵਾਉਣ ਦਾ ਭਰੋਸਾ ਵੀ ਦਿੱਤਾ।
ਬਹੁਤ ਵਧੀਆ ਰਿਸਪੌਂਸ ਆ ਜੀ। ਤੁਸੀਂ ਦੇਖੋ ਵੀ ਲੋਕ ਜੇ 10 ਮਿੰਟ ਬੋਲਦੇ ਆ, ਜੇ 10 ਵਾਰੀ ਤਾੜੀਆਂ ਮਾਰਦੇ ਆ। ਜੇ ਲੋਕ ਪੋਜ਼ਿਟਿਵ ਹੈ, ਵਰਕਰ ਪੋਜ਼ਿਟਿਵ ਹੈ, ਇਸੇ ਕਰਕੇ ਜਿਹੜਾ ਉਹ ਖੁਸ਼ ਨੇ, ਤਾੜੀਆਂ ਮਾਰਦੇ ਆ। ਤੇ ਮੈਂ ਸਾਰੇ ਪਿੰਡਾਂ 'ਚ ਵੀ ਜਾ ਰਹੇ ਆ। ਸਾਡੇ ਕਹਿਣ ਤੋਂ ਪਹਿਲਾਂ ਹੀ ਜੇ ਕਿਸੇ ਪਿੰਡ ਦੀ ਸੱਥ 'ਚ ਬ੍ਰੇਕ ਮਾਰ ਲਈਏ, ਉਹ ਆਪ ਕਹਿੰਦੇ ਆ, ਜੇ ਗੱਲਾਂ ਕਰਨ ਲੱਗ ਜੀ, ਬਾਪੂ ਜੀ ਕਿਵੇਂ ਲੱਗਦਾ ਸਰਕਾਰ ਦਾ? ਉਹ ਕਹਿੰਦੇ ਯਾਰ ਆਹ ਬਿਜਲੀ ਵਾਲਾ ਤਾਂ ਤੁਹਾਡੀ ਸਰਕਾਰ ਨੇ ਨਜ਼ਾਰਾ ਲਿਆਤਾ, ਕਦੇ ਜ਼ਿੰਦਗੀ 'ਚ ਇਹ ਸੁੱਖ ਲੈ ਕੇ ਨਹੀਂ ਦੇਖਿਆ ਵੀ ਭਾਈ ਰਾਤ ਨੂੰ ਸਾਨੂੰ ਖੇਤ ਨਾ ਜਾਣਾ ਪਵੇ। 600 ਯੂਨਿਟ ਬਿਜਲੀ ਦੀਆਂ ਗੱਲਾਂ ਕਰਦੇ ਆ, ਨਹਿਰੀ ਪਾਣੀ ਦੀਆਂ ਗੱਲਾਂ ਕਰਦੇ ਆ, ਨੌਕਰੀਆਂ ਦੀਆਂ ਗੱਲਾਂ ਕਰਦੇ ਆ, ਤੇ ਸਾਨੂੰ ਕਹਿਣ ਦੀ ਜ਼ਰੂਰਤ ਨਹੀਂ ਪੈਂਦੀ, ਆਪ ਕਰਦੇ ਆ। ਤੇ ਸਾਰੇ ਕਹਿੰਦੇ ਆ ਵੀ ਭਾਈ 2 ਸਾਲ 'ਚ ਜਿੰਨਾ ਕੰਮ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਕੀਤਾ, ਇੱਥੇ ਪਹਿਲਾਂ ਵੀ ਸਰਕਾਰਾਂ ਦੇਖੀਆਂ ਤੇ ਅਸੀਂ ਵੀ ਉਹੀ ਕਹਿੰਦੇ ਆ। ਤੇ ਉਸੇ ਕੰਮਾਂ ਦੇ ਸਿਰ ਤੇ ਅੱਜ ਜਾ ਕੇ ਪੰਜਾਬ ਦੇ ਲੋਕਾਂ ਤੋਂ ਵੋਟ ਮੰਗ ਰਹੇ ਆ ਵੀ ਭਾਈ ਤੁਸੀਂ ਸਾਰਾ ਕੰਪੈਰੀਜ਼ਨ ਕਰੋ ਪਿਛਲੀਆਂ ਸਰਕਾਰਾਂ ਦਾ ਤੇ ਸਾਡੇ ਕੰਮਾਂ ਦਾ ਕੰਪੈਰੀਜ਼ਨ ਕਰੋ ਪਹਿਲੇ 2 ਸਾਲਾਂ ਦਾ। ਮੈਂ ਦਾਅਵੇ ਨਾਲ ਕਹਿਣਾ, ਕਿਸੇ ਸਰਕਾਰ ਨੇ 25% ਕੰਮ ਵੀ ਸਾਡੇ ਹਿਸਾਬ ਨਾਲ ਪਹਿਲੇ 2 ਸਾਲਾਂ 'ਚ ਨਹੀਂ ਕੀਤਾ ਹੋਣਾ ਜਿੰਨਾ ਅਸੀਂ ਪਹਿਲੇ 2 ਸਾਲਾਂ 'ਚ ਕੀਤਾ।